ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਚੰਡੀਗੜ੍ਹ ਦੇ Ellante Mall ਦੇ ਵਿੱਚ ਸ਼ਨੀਵਾਰ ਦੇਰ ਰਾਤ ਟ੍ਰੇਨ ਟੋਏ ਦੇ ਵਿੱਚ ਬੱਚੇ ਨਾਲ ਡਿੱਗਣ ਨਾਲ ਉਹਦੀ ਐਤਵਾਰ ਨੂੰ ਯਾਨੀ ਕਿ ਕੱਲ ਤੜਕਸਾਰ ਚਾਰ ਵਜੇ ਉਹਦੀ ਮੌਤ ਹੋ ਜਾਂਦੀ ਹੈ। ਗਿਆਰਾਂ ਸਾਲਾਂ ਦਾ ਮਾਸੂਮ ਬੱਚਾ ਟ੍ਰੇਨ ਟੋਏ ਦੇ ਵਿੱਚ ਡਿੱਗਣ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਉਸ ਟ੍ਰੇਨ ਟੋਏ ਦਾ ਠੇਕੇਦਾਰ ਆ, ਉਸਨੇ ਜਿਹੜੀ ਉਸ ਦੀ ਸੁਰੱਖਿਆ ਦੇ ਪੁਖਾ ਅ, ਪੁ- ਅ, ਪੁਖਤਾ ਪ੍ਰਬੰਧ ਨਹੀਂ ਕੀਤੇ, ਉਹਦੀ ਜਿਹੜੀ ਸੁਰੱਖਿਆ ਬੈਲਟ ਹੁੰਦੀ ਉਹ ਨਹੀਂ ਪਾਈ ਗਈ ਸੀ, ਜਿਸ ਨਾਲ ਉਹ ਬੱਚਾ ਪਿੱਛੇ ਗਿਰ ਗਿਆ, ਜਿਸ ਨਾਲ ਉਸ ਨੂੰ ਚੰਡੀਗੜ੍ਹ ਦੇ ਹੀ ਬੱਤੀ ਸੈਕਟਰ ਸਰਕਾਰੀ ਹਸਪਤਾਲ ਆਇਆ, ਜਿੱਥੇ ਕੱਲ ਦੇਰ ਰਾਤ ਜਾਂ ਸੌਰੀ ਕੱਲ ਤੜਕਸਾਰ ਉਸ ਦੀ ਚਾਰ ਵਜੇ ਮੌਤ ਹੋ ਜਾਂਦੀ ਆ। ਤਾਂ ਕਿਤੇ ਨਾ ਕਿਤੇ ਪੀੜਿਤ ਪਰਿਵਾਰ ਦਾ ਇਸ ਟਾਈਮ ਰੋ ਰੋ ਕੇ ਬੁਰਾ ਹਾਲ ਹੈ। ਨਵੇਂ ਸ਼ਹਿਰ ਦਾ ਗਿਆਰਾਂ ਸਾਲਾਂ ਦਾ ਸ਼ਾਬਾਜ਼ ਜਿਹੜਾ ਲੜਕਾ ਸੀ, ਉਹ ਚੰਡੀਗੜ੍ਹ ਦੇ Ellante Mall ਦੇ ਵਿੱਚ ਜਦੋਂ ਛੁੱਟੀਆਂ ਦੇ ਦੌਰਾਨ ਉਹ ਆਪਣੇ ਪਰਿਵਾਰ ਨਾਲ ਜਾਂਦਾ ਤੇ ਉੱਥੇ ਟ੍ਰੇਨ ਟੋਏ ਲੈਂਦਾ, ਤਾਂ ਉਸ ਦੇ ਬਾਵਜੂਦ ਜਿਹੜੇ ਉਹਦੀ ਟ੍ਰੇਨ ਟੋਏ ਬੈਠਾ ਤੇ ਉਹਦੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਨਾ ਹੋਣ ਕਾਰਨ ਤਾਂ ਉਹ ਬੱਚਾ ਉੱਥੇ ਗਿਰ ਜਾਂਦਾ, ਜਿਸ ਤੋਂ ਬਾਅਦ ਉਹਦੇ ਹੈਡ ਇੰਜਰੀ ਹੁੰਦੀ ਹੈ ਤੇ ਹੈਡ ਇੰਜਰੀ ਤੋਂ ਬਾਅਦ ਉਸ ਨੂੰ ਸਥਾਨਕ ਹਸਪਤਾਲ ਲਿਆਉਣ ਦੇ ਬਾਅਦ ਉਸਦੀ ਕੱਲ੍ਹ ਦੇਰ ਰਾਤ ਮੌਤ ਹੁੰਦੀ। ਲੇਕਿਨ ਉਸ ਸਬਕ ਤੋਂ ਬਾਅਦ ਵੀ ਕਦੇ punjab ਦੇ ਅਲੱਗ-ਅਲੱਗ ਸੂਬਿਆਂ ਵਿੱਚ ਜਿਹੜੇ ਇਸ ਤਰ੍ਹਾਂ ਦੇ ਮੇਲੇ ਲੱਗੇ ਆ, ਉਹਦੇ ਤੇ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ, ਬੱਚਿਆਂ ਦੇ ਜਿਹੜੇ ਕਿਸ ਤਰ੍ਹਾਂ ਦੇ ਜਿਹੜੇ ਝੂਟੇ ਆ, ਕਿਸ ਤਰ੍ਹਾਂ ਦੇ ਲੋਕੀ ਲੈਂਦੇ, ਕਿਸ ਤਰ੍ਹਾਂ ਸੁਰੱਖਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਇੱਕ ਵਰਧਮਾਨ ਦੇ ਮੌਕੇ ਮੇਲਾ ਲੱਗਾ, ਜਿੱਥੇ ਬੱਚਿਆਂ ਨੂੰ ਬਿਨਾਂ ਕਿਸੇ ਸੁਰੱਖਿਆ ਤੋਂ ਉੱਥੇ ਬਿਠਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਖਿਡੌਣਾ ਹੈਗਾ ਜਿੱਥੇ ਬੱਚੇ ਬਿਨਾਂ ਕਿਸੇ ਗਾਰਡ ਤੋਂ, ਬਿਨਾਂ ਕਿਸੇ ਪਰਿਵਾਰ ਤੋਂ ਔਰ ਬਿਨਾਂ ਕਿਸੇ ਸੁਰੱਖਿਆ ਨਿਯਮਾਂ ਤੋਂ ਬੱਚੇ ਫਿਰ ਵੀ ਝੂਟੇ ਇਹ ਲੈ ਰਹੇ ਆ, ਜਦਕਿ ਇਹਨਾਂ ਦੇ ਮਾਸੂਮ ਬੱਚੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਪੰਜ ਪੰਜ ਤਿੰਨ ਤਿੰਨ ਸਾਲ ਦੇ ਬੱਚੇ ਆ ਸਾਹਮਣੇ ਉਸ ਟ੍ਰੇਨ ਟੋਏ ਦੇ ਹਜੇ ਵੀ ਜਿਹੜੇ ਬਿਨਾਂ ਕਿਸੇ ਸੁਰੱਖਿਆ ਪ੍ਰਬੰਧ ਤੋਂ ਬਿਨਾਂ ਇਹ ਇੱਥੇ ਝੂਟੇ ਲੈ ਰਹੇ ਆ। ਕੋਈ ਇਹਨਾਂ ਦੇ ਸੁਰੱਖਿਆ ਬੈਲਟ ਨਹੀਂ ਹੈ, ਕੋਈ ਇਸ ਤਰ੍ਹਾਂ ਦਾ ਅੰਦਰ ਗਾਰਡ ਵੀ ਨਹੀਂ ਬੈਠਾ ਜਿਹੜਾ ਉਹਨਾਂ ਦੀ ਅ, ਸੁਰੱਖਿਆ ਵਾਸਤੇ ਮੌਜੂਦ ਹੋਵੇ। ਕਿਤੇ ਨਾ ਕਿਤੇ ਹਜੇ ਵੀ ਜਿਹੜੀ ਟ੍ਰੇਨ ਟੋਏ ਹੁੰਦੀ ਹੈ, ਉਹਦੇ ਵਿੱਚ ਹਜੇ ਅ, ਬੱਚਿਆਂ ਦੇ ਸੁਰੱਖਿਆ ਨੂੰ ਲੈ ਕੇ ਕੋਈ ਪੁਖਤਾ ਪ੍ਰਬੰਧ ਨਹੀਂ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਹੀ ਇੱਕ ਵਰਧਮਾਨ ਮੇਲਾ ਹੈ, ਵਰਧਮਾਨ ਮੇਲਾ ਹੈ, ਜਿੱਥੇ ਇੱਕ ਮੇਲਾ ਲੱਗਾ ਹੋਇਆ ਬੱਚਿਆਂ ਦੇ ਸਪੈਸ਼ਲ ਇੱਥੇ ਅ, ਜਿਹੜੇ ਝੂਟੇ ਲੱਗੇ ਹੋਏ ਆ। ਉਹਦੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਜਿਹੜੇ ਛੋਟੇ ਮਾਸੂਮ ਬੱਚੇ ਆ, ਤਕਰੀਬਨ ਤਿੰਨ ਸਾਲ ਤੋਂ ਲੈ ਕੇ ਪੰਜ ਪੰਜ ਛੇ ਸਾਲ ਦੇ ਬੱਚੇ ਇੱਥੇ ਹਜੇ ਵੀ ਬਿਨਾਂ ਕਿਸੇ ਸੁਰੱਖਿਆ ਪ੍ਰਬੰਧ ਤੋਂ ਬਿਨਾਂ। ਔਰ ਤੁਸੀਂ ਸਪੀਡ ਵੀ ਦੇਖ ਸਕਦੇ ਹੋ ਕਿੰਨੀ ਕੁ ਸਪੀਡ ਇਸ ਝੂਲੇ ਦੀ ਰਹਿੰਦੀ ਹੈ। ਤਾਂ ਬੱਚੇ ਇਸ ਟਾਈਮ ਜਿਹੜੇ ਤੇ ਝੂਲੇ ਲੈ ਰਹੇ ਬਿਨਾਂ ਕਿਸੇ ਸੁਰੱਖਿਆ ਪ੍ਰਬੰਧ ਦੇ, ਕੋਈ ਵੀ ਇਹਨਾਂ ਦੇ ਅ, ਕੋਈ ਵੀ ਇਸ ਤੇ ਇਹਨਾਂ ਦਾ ਸੁਰੱਖਿਆ ਬੈਲਟ ਨਹੀਂ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਜੇ ਵੀ ਆ ਹਜੇ ਸ਼ਨੀਵਾਰ ਦੀ ਗੱਲ ਹੈ ਜਦੋਂ ਚੰਡੀਗੜ੍ਹ ਦੇ Ellante Mall ਦੇ ਵਿੱਚ ਜਦੋਂ ਬੱਚੇ ਝੂਟੇ ਲੈਣ ਦੇ ਟ੍ਰੇਨ ਟੋਏ ਦੇ ਵਿੱਚ ਇੱਕ ਤਾਂ ਇੱਕ ਨਵੇਂ ਸ਼ਹਿਰ ਦਾ ਗਿਆਰਾਂ ਸਾਲਾਂ ਦਾ ਸ਼ਾਹਬਾਜ਼ ਟ੍ਰੇਨ ਟੋਏ ਦੇ ਸੁਰੱਖਿਆ ਪ੍ਰਬੰਧ ਨਾ ਹੋਣ ਕਾਰਨ ਉਸ ਟ੍ਰੇਨ ਟੋਏ ਗਿਰ ਜਾਂਦਾ ਤਾਂ ਉਹਦੀ ਹੈਡ ਇੰਜਰੀ ਕਰਕੇ ਕੱਲ ਯਾਨੀ ਕਿ ਐਤਵਾਰ ਨੂੰ ਉਹਦੀ ਤੜਕਸਾਰ ਮੌਤ ਹੋ ਜਾਂਦੀ ਹੈ। ਲੇਕਿਨ ਉਸ ਦੇ ਬਾਵਜੂਦ ਵੀ ਜਿਹੜੇ ਮੇਲੇ ਵਾਲੇ ਹੁੰਦੇ, ਜਿਹੜੇ ਝੂਟੇ ਕਰਾ ਦਿੰਦੇ ਬੱਚਿਆਂ ਨੂੰ, ਸੁਰੱਖਿਆ ਦੇ ਕੀ ਪ੍ਰਬੰਧ ਹੈ ਉਸ ਤੋਂ ਕੋਈ ਕੋਈ ਸਬਕ ਨਹੀਂ ਲੈ ਰਹੇ। ਬਕਾਇਦਾ ਤੁਸੀਂ ਸਪੀਡ ਦੇਖ ਸਕਦੇ ਹੋ ਕਿੰਨੀ ਕੁ ਸਪੀਡ ਹੁੰਦੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਵੀ ਕਿੰਨੀ ਕੁ ਸਪੀਡ ਹੁੰਦੀ ਹੈ, ਵੀ ਝੂਲੇ ਦੀ ਕਿੰਨੀ ਸਪੀਡ ਹੁੰਦੀ ਹੈ, ਤਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਕਿਉਂਕਿ ਸਪੀਡ ਵੀ ਕਾਫੀ ਲੱਗ ਰਹੀ ਹੈ ਜਿਸ ਤਰ੍ਹਾਂ ਇਹ ਝੂਲੇ ਚੱਲ ਰਹੇ ਆ, ਲੇਕਿਨ ਸੁਰੱਖਿਆ ਦੇ ਪ੍ਰਬੰਧ ਨਹੀਂ ਹੈਗੇ ਆ। ਕਿਤੇ ਨਾ ਕਿਤੇ Ellante Mall ਦੀ ਜਿਹੜੀ ਘਟਨਾ ਤੋਂ ਲੈ ਕੇ ਹਜੇ ਕੋਈ ਇਹਨਾਂ ਨੇ ਸਬਕ ਲਿੱਤਾ ਨਹੀਂ ਹੈ। ਕੋਸ਼ਿਸ਼ ਗੱਲਬਾਤ ਕਰਾਂਗੇ। भैया, कितनी स्पीड होती है झूले की?
बस इतने होते हैं भाई साहब, इससे ज़्यादा नहीं होते इसमें।
कितनी स्पीड होती है? तीस, चालीस, पैंतीस, कितनी होती है?
बीस पच्चीस पच्चीस होते हैं।
तो एक बात देखिए, यहाँ पर बच्चे बैठे हुए हैं, छोटे मासूम बच्चे हैं, कोई ऐसा बेल्ट बुल्ट नहीं पहननी है, अगर बच्चा गिर जाता तो?
भाई साहब ये आइटम बेल्ट नहीं रहता है, कंपनी से ऐसे बन के आता है, कंपनी से आता है इसे।
क्यों नहीं लगाई? तो बच्चा गिर गया तो?
इसमें बच्चा नहीं गिरते वैसे।
नहीं, बच्चा गिर गया तो क्या जिम्मेवारी?
कंपनी वाला नहीं लगाए बेल्ट, कंपनी वाला बेल्ट नहीं लगाए इसमें।
कंपनी बेल्ट नहीं, पर आप अगर बच्चे को ऐसा भी खास हो गया, बच्चा गिर गया तो क्या सुरक्षा प्रबंध है?
बच्चे तो गिरते नहीं वैसे।
ਸੋ ਕਿਤੇ ਨਾ ਕਿਤੇ Ellante Mall ਦੀ ਘਟਨਾ ਤੋਂ ਲੈ ਕੇ ਹਜੇ ਵੀ ਇਹ ਜਿਹੜੇ ਜਿਹੜੇ ਬੱਚਿਆਂ ਨੂੰ ਛੋਟੇ ਬੱਚੇ ਝੂਟੇ ਦਿੰਦੇ ਆ, ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਸੁਰੱਖਿਆ ਦੇ ਜਿਹੜੇ ਪੁਖਤਾ ਪ੍ਰਬੰਧ ਹੈ ਉਹ ਨਹੀਂ ਕੀਤੇ ਗਏ। ਕਿਤੇ ਨਾ ਕਿਤੇ ਠੇਕੇਦਾਰ ਵੀ ਇਸ ਗੱਲ ਦੀ ਜਿਹੜੇ ਮੈਂ ਤੁਹਾਨੂੰ ਤਸਵੀਰ ਦਿਖਾਊਂਗਾ, ਕੈਮਰਾ ਮੈਨ ਨੂੰ ਤਸਵੀਰ ਦਿਖਾਵੇ ਕਿਸ ਸਪੀਡ ਨਾਲ ਜਿਹੜੀ ਇਹ ਝੂਲਾ ਚੱਲ ਰਿਹਾ ਹੈ ਔਰ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਰਹਿਣਗੇ ਔਰ ਕਿਸ ਤਰ੍ਹਾਂ ਰਹਿਣਗੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। कितनी स्पीड रहती है इसकी? कितनी स्पीड रहती है इसकी?
ये चालीस स्पीड जाता है।
चालीस स्पीड रहती है। आ, स्पीड चालीस की रहती है। अगर बच्चों में कोई बेल्ट बुल्ट नहीं पहनी, क्या बात है यार, बेल्ट नहीं पहन रखी हुई है, बेल्ट नहीं होती?
नहीं पीना है, नहीं पीना है इसमें, नहीं इसमें नहीं होता है।
क्यों नहीं होती? अगर बच्चे यहाँ पर गिर गया ऐसी जल्दी में फिर?
वो मालिक नहीं जानता, हम लोग तो नहीं जानता है भाई।
मालिक की जिम्मेवारी है, तुम्हारी कोई जिम्मेवारी नहीं,
हाँ हाँ, नहीं नहीं, हम तो भैया चलाने वाले।
ਮਾਲਕ ਦੀ ਜ਼ਿੰਮੇਵਾਰੀ ਹੈ। ਸੋ ਮਾਲਕ ਦੀ ਜ਼ਿੰਮੇਵਾਰੀ ਕਿਹਾ ਜਾਂਦਾ ਵੀ ਜਿਹੜੀ ਮਾਲਕ ਦੀ ਜ਼ਿੰਮੇਵਾਰੀ ਹੈ। ਸਪੀਡ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਪੀਡ ਹੈਗੀ ਹੈ ਔਰ ਜਿਹੜੇ ਆਰਗੇਨਾਈਜ਼ਰ ਹੈਗੇ ਇੱਥੇ ਦੇ, ਉਹ ਜਿਹੜੇ ਚਾਲਕ ਜਿਹੜੇ ਇਸ ਝੂਲੇ ਨੂੰ ਚਲਾ ਰਹੇ ਆ, ਸਿੱਧੇ ਤੌਰ ਤੇ ਕਹਿ ਰਹੇ ਵੀ ਜਿਹੜੀ ਜ਼ਿੰਮੇਵਾਰ ਰਿਸਪੌਂਸਿਬਿਲਟੀ ਹੈ ਉਹ ਇਹਨਾਂ ਦੇ ਮਾਲਕ ਦੀ ਹੈਗੀ, ਝੂਲੇ ਦੇ ਮਾਲਕ ਦੀ ਹੈ। ਲੇਕਿਨ ਸੁਰੱਖਿਆ ਦੇ ਕੋਈ ਪ੍ਰਬੰਧ ਨਹੀਂ ਇੱਥੇ ਹੈਗੇ ਆ, ਕਿਉਂਕਿ ਸ਼ਨੀਵਾਰ ਹੀ ਚੰਡੀਗੜ੍ਹ ਦੇ Ellante Mall ਦੇ ਵਿੱਚ ਟ੍ਰੇਨ ਟੋਏ ਦੇ ਵਿੱਚ ਜਿਹੜਾ ਬੱਚਾ ਗਿਰ ਜਾਂਦਾ ਨੀਚੇ ਤਾਂ ਉਸ ਦੀ ਕੱਲ ਯਾਨੀ ਕਿ ਐਤਵਾਰ ਨੂੰ ਤੜਕਸਾਰ ਹੈਡ ਇੰਜਰੀ ਹੋਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਹਜੇ ਵੀ ਝੂਲੇ ਦੀ ਸਪੀਡ ਚਾਲੀ ਸਪੀਡ, ਤੁਸੀਂ ਖੁਦ ਸੁਣਿਆ ਵੀ ਚਾਲੀ ਸਪੀਡ ਕੀਤੀ, ਲੇਕਿਨ ਚਾਲੀ ਸਪੀਡ ਦੇ ਹੋਣ ਦੇ ਬਾਵਜੂਦ ਬੱਚਿਆਂ ਦੇ ਕੋਈ ਕੋਈ ਸੁਰੱਖਿਆ ਬੈਲਟ, ਯਾਨੀ ਕਿ ਜਿਹੜੀ ਉਹਨਾਂ ਦੀ ਬੈਲਟ ਵਾਸਤੇ ਹੁੰਦੀ ਹੈ ਕਿ ਬੱਚੇ ਕੋਈ ਉਲਟ ਨਾ ਜਾਣ, ਕਿਉਂਕਿ ਜੰਪਿੰਗ ਜੰਪਿੰਗ ਝੂਲਾ ਕਹਿੰਦੇ ਇਹਨੂੰ। ਖੁਦਾ ਨਾ ਖਾਸਤਾ ਕੋਈ ਇੱਦਾਂ ਦੀ ਮਿਸ ਹੈਪ ਨਹੀਂ ਹੁੰਦੀ, ਘਟਨਾ ਹੁੰਦੀ ਤਾਂ ਉਸਦਾ ਜ਼ਿੰਮੇਵਾਰ ਕੌਣ ਹੈ ਆਖਿਰ? ਕਿਉਂਕਿ ਕਿਤੇ ਨਾ ਕਿਤੇ ਇਸ ਦੇ ਜਿਹੜੇ ਪ੍ਰਬੰਧਕ ਹੈ ਉਸ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਬੱਚਿਆਂ ਦੇ ਸੁਰੱਖਿਆ ਕਵਚ ਲੱਗੀ ਜਾਵੇ, ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ, ਪ੍ਰੋਪਰ ਬੈਲਟ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਚੰਡੀਗੜ੍ਹ ਦੇ Ellante Mall ਦੀ ਘਟਨਾ ਤੋਂ ਹਜੇ ਵੀ ਜਿਹੜੇ punjab ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇੱਦਾਂ ਦੇ ਜਿਹੜੇ ਮੇਲੇ ਲੱਗੇ ਆ, ਟੋਏ ਟ੍ਰੇਨ ਬੜਾ ਲੱਗੇ ਹੋਏ ਆ, ਤੇ ਉਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈਗੇ ਆ, ਚਾਲਕ ਹੈਗੇ ਆ, ਉਹਨਾਂ ਦੇ ਚੰਡੀਗੜ੍ਹ ਦੇ ਅਲਾਂਟੇ ਦੀ ਕੱਲ੍ਹ ਦੀ ਘਟਨਾ ਤੋਂ ਕੋਈ ਸਬਕ ਨਹੀਂ ਦਿੱਤਾ। ਖੈਰ, ਇਹ ਤਾਂ ਸਮਾਂ ਦੱਸੂਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧਕ ਹੈ ਜਾਂ ਟ੍ਰੇਨ ਟੋਏ ਦੇ ਮਾਲਕ ਹੁੰਦੇ, ਉਹਨਾਂ ਤੇ ਕਿਸ ਤਰ੍ਹਾਂ ਦੀ ਪ੍ਰਸ਼ਾਸਨ ਕਾਰਵਾਈ ਕਰੇਗਾ, ਸਮਾਂ ਦੱਸੂਗਾ। ਲੇਕਿਨ ਕਿਤੇ ਨਾ ਕਿਤੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਹਜੇ ਵੀ ਜਿਹੜੇ ਪ੍ਰਬੰਧਕ ਹੈ ਜਾਂ ਸੁਰੱਖਿਆ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਹੈ। ਕਿਸੇ ਵੀ ਅਨਹੋਣੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਕੌਣ ਜ਼ਿੰਮੇਵਾਰ ਹੋ ਗਿਆ? ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।